ਕੁਛ ਵੀ ਨਹੀਂ ਚੰਗਾ ਲੱਗਦਾ ਔਰ ਬਹੁਤ ਵੱਡੀ ਪੀੜਾ ਦਾ ਜਨਮ ਹੋ ਗਿਆ। ਮਨ ਕੀ ਬਿਰਥਾ ਮਨ ਹੀ ਜਾਣੇ, ਅਵਰ ਕੇ ਜਾਣੇ ਕੋ ਪੀਰ ਪਰਈਆ। ਇਹ ਹੁਣ ਪੀਰ ਦੂਜਾ ਕਿਸ ਤਰ੍ਹਾਂ ਜਾਣੇ, ਤੀਜਾ ਕਿਸ ਤਰ੍ਹਾਂ ਜਾਣੇ? ਕਬੀਰ ਕਹਿੰਦੇ ਨੇ ਇਹ ਚੋਟ, ਇਹ ਸ਼ਬਦ ਦਾ ਤੀਰ ਮੈਨੂੰ ਲੱਗਿਆ ਤੇ ਲੱਗਦਿਆਂ ਕੀ ਹੋ ਗਿਆ? ਕਬੀਰ ਗੂੰਗਾ ਹੁਆ ਬਾਵਰਾ, ਬਹਿਰਾ ਹੁਆ ਕਾਨ, ਪਾਉ ਤੇ ਪਿੰਗਲ ਭਇਆ, ਮਾਰਿਆ ਸਤਿਗੁਰ ਬਾਣ। ਐਸਾ ਬਾਣੀ ਦਾ ਬਾਣ ਵਜਿਆ, ਐਸੀ ਸ਼ਬਦ ਦੀ ਚੋਟ ਲੱਗੀ ਹੈ, ਗੂੰਗਾ ਹੁਆ, ਗੂੰਗਾ ਹੋ ਗਿਆ। ਭਾਵ ਜ਼ਬਾਨ ਮਿਥਿਆ ਵਾਕ ਨਹੀਂ ਬੋਲਦੀ, ਜ਼ਬਾਨ ਤੋਂ ਗਲਤ ਬਿਆਨੀ ਨਹੀਂ ਨਿਕਲਦੀ, ਜ਼ਬਾਨ ਝੂਠ ਨਹੀਂ ਬੋਲਦੀ। ਅਗਰ ਬੋਲਦੀ ਹੈ ਤੀਰ ਨਹੀਂ ਲੱਗਿਆ। ਪਹਿਚਾਨ ਮਿਥਿਆ ਨਾਹੀ ਰਸਨਾ ਪਰਸ, ਮਨ ਮੇ ਪ੍ਰੀਤ ਨਿਰੰਜਨ ਦਰਸ। ਤੇ ਜ਼ਬਾਨ ਦੇ ਉੱਤੇ ਅਗਰ ਮਿਥਿਆ ਵਾਕ ਹੈ ਤਾਂ ਅਜੇ ਜ਼ਿੰਦਗੀ ਵੀ ਮਿਥਿਆ ਹੈ, ਕੁਝ ਵੀ ਨਹੀਂ ਹੈ। ਕਬੀਰ ਕਹਿੰਦੇ ਨੇ ਕਿ ਮੈਂ ਗੁੰਗਾ ਹੋ ਗਿਆ, ਮੈਂ ਮਿਥਿਆ ਬਚਨ ਨਹੀਂ ਬੋਲ ਸਕਦਾ, ਮੈਂ ਗਲਤ ਬਿਆਨੀ ਨਹੀਂ ਕਰ ਸਕਦਾ। ਕਾਰਨ ਗੁੰਗਾ ਹੋ ਗਿਆ, ਉਸ ਤਰ੍ਹਾਂ ਦੀ ਜ਼ਬਾਨ ਮੇਰੇ ਕੋਲ ਨਹੀਂ ਰਹੀ ਜੋ ਮਿਥਿਆ ਬੋਲ ਸਕੇ, ਗਲਤ ਬਿਆਨੀ ਕਰ ਸਕੇ। ਔਰ ਕਹਿੰਦੇ ਨੇ ਸਿਆਣੇ ਕਿ ਬਹੁਤ ਸਾਰੀਆਂ ਵਿਪਤਾਵਾਂ ਆਮ ਸਮਾਜਿਕ, ਸੰਸਾਰਿਕ ਜ਼ਬਾਨ ਦੇ ਕਾਰਨ ਕਰਕੇ ਆਉਂਦੀਆਂ। ਜਿਸ ਬੰਦੇ ਦੀ ਜ਼ਬਾਨ ਕਾਬੂ ਨਹੀਂ, ਉਸ ਬੰਦੇ ਦੀਆਂ ਸੰਸਾਰ ਦੀਆਂ ਉਲਝਣਾਂ ਕਾਬੂ ਦੇ ਵਿੱਚ ਨਹੀਂ ਹੋ ਸਕਦੀਆਂ। ਜਨਾਬ ਸ਼ੇਖ ਸਾਦੀ ਈਰਾਨ ਦੇ ਪ੍ਰਸਿੱਧ ਸੂਫੀ ਫਕੀਰ ਦਾ ਕਹਿਣਾ ਹੈ, ਕਮ ਆਵਾਜ਼ ਹਰਗਿਜ਼ ਨਾ ਬੀਨੀ ਖਜਲ। ਵੀ ਜੋ ਘੱਟ ਬੋਲਦਾ ਹੈ ਤੇ ਉਨਾ ਹੀ ਬੋਲਦਾ ਹੈ ਜਿੰਨੀ ਲੋੜ ਹੈ, ਐਸਾ ਬੰਦਾ ਕਦੀ ਖੱਜਲ ਨਹੀਂ ਆਉਂਦਾ, ਭਾਈ ਖੁਆਰ ਨਹੀਂ ਹੋਏਗਾ, ਦੁਖੀ ਨਹੀਂ ਹੋਵੇਗਾ। ਕਮ ਆਵਾਜ਼ ਹਰਗਿਜ਼ ਨਾ ਬੀਨੀ ਖਜਲ, ਜਵੈ ਮੁਸ਼ਕ ਬਹਿਤਰ ਅਜ਼ ਯਕ ਤੋਦੈ ਗਿਲ। ਸ਼ੇਖ ਸਾਦੀ ਸਾਹਿਬ ਕਹਿੰਦੇ ਨੇ ਜਵੈ ਜੌ ਦਾ ਦਾਣਾ, ਯਕ ਤੋਦਾ ਗਿਲ ਇੱਕ ਮਿੱਟੀ ਦਾ ਪਹਾੜ ਤੋਦਾ। ਆਪ ਕਹਿੰਦੇ ਨੇ ਇੱਕ ਗੱਲ ਕਰ ਭਾਵੇਂ ਜੌ ਦੇ ਦਾਣੇ ਵਰਗੀ ਨਿੱਕੀ ਹੋਵੇ, ਪਰ ਹੋਵੇ ਮੁਸ਼ਕ ਕਪੂਰ ਵਰਗੀ, ਉਹਦੇ 'ਚ ਸੁਗੰਧੀ ਹੋਵੇ, ਉਹਦੇ 'ਚ ਕੁਝ ਜਾਨ ਹੋਵੇ, ਉਹਦੇ 'ਚ ਕੁਝ ਜਿੰਦ ਹੋਵੇ। ਤੇ ਗੱਲਾਂ ਦਾ ਤੂੰ ਢੇਰ ਲਾ ਦੇ ਤੇ ਉਹਦੇ 'ਚ ਕੋਈ ਜਿੰਦ ਨਹੀਂ, ਜਾਨ ਨਹੀਂ, ਸੁਗੰਧੀ ਨਹੀਂ, ਤਾਂ ਉਹ ਤੇ ਇੱਕ ਮਿੱਟੀ ਦਾ ਢੇਰ ਹੈ, ਹੋਰ ਕੁਝ ਨਹੀਂ, ਮਿੱਟੀ ਦਾ ਤੋਦਾ। ਜਵੈ ਮੁਸ਼ਕ ਬਹਿਤਰਜ਼ ਯਕ ਤੋਦਾ ਗਿੱਲ, ਇੱਕ ਤੋਦਾ ਮਿੱਟੀ ਦੀ ਥਾਂ ਦੇ ਇੱਕ ਜੌ ਦੇ ਦਾਣੇ ਜਿੰਨੀ ਗੱਲ ਆਖ, ਪਰ ਹੋਵੇ ਮੁਸ਼ਕ ਕਪੂਰ ਵਰਗੀ।
ਜ਼ਿੰਦਗੀ ਦੇਣ ਵਾਲੀ ਹੋਵੇ, ਗੱਲ ਵਿੱਚ ਕੁਛ ਹੋਵੇ। ਐਵੇਂ ਤੂੰ ਮਿੱਟੀ ਦਾ ਤੋਦਾ ਹੀ ਖੜਾ ਕਰ ਦੇਵੇਂ, ਗੱਲਾਂ ਦਾ ਢੇਰ ਖੜਾ ਕਰ ਦੇਵੇਂ, ਤਾਂ ਫਿਰ ਵਿਪਤਾ ਤੇ ਹੈ, ਉਹਦੇ ਨਾਲ ਮੁਸ਼ਕਿਲਾਂ ਤੇ ਖੜੀਆਂ ਹੋਣਗੀਆਂ। ਘਰੇਲੂ ਸਮਾਜਿਕ ਅਨੇਕਾਂ ਉਲਝਣਾਂ ਜ਼ਬਾਨ ਦੇ ਕਾਰਨ ਕਰਕੇ ਖੜੀਆਂ ਹੁੰਦੀਆਂ ਨੇ। ਤੇ ਜਿਹੜਾ ਬੰਦਾ ਬਹੁਤਾ ਹੀ ਬੋਲੀ ਜਾਂਦਾ, ਬਹੁਤਾ ਹੀ ਬੋਲੀ ਜਾਂਦਾ, ਜ਼ਬਾਨ ਤੇ ਕਾਬੂ ਨਹੀਂ ਹੋ ਹੀ ਨਹੀਂ ਸਕਦਾ, ਇਸ ਬੰਦੇ ਦੀ ਜ਼ਿੰਦਗੀ 'ਚ ਉਲਝਣਾਂ ਨਾ ਹੋਣ, ਰੋਜ਼ ਹੋਣਗੀਆਂ। ਇਸ ਤਰ੍ਹਾਂ ਦੇ ਬੰਦੇ ਵਾਸਤੇ ਰੋਜ਼ ਵਿਪਤਾ ਹੋਵੇਗੀ, ਘਰ ਦੇ 'ਚ ਵੀ ਹੋਵੇਗੀ, ਬਾਹਰ ਵੀ ਹੋਵੇਗੀ। ਜ਼ਬਾਨ ਤੇ ਕਾਬੂ ਨਹੀਂ, ਅਨਰਥ ਬੋਲੀ ਜਾਂਦਾ, ਬੋਲੀ ਜਾਂਦਾ। ਭਗਤ ਕਬੀਰ ਕਹਿੰਦੇ ਨੇ ਮੈਂ ਗੂੰਗਾ ਹੋ ਗਿਆ, ਮਿੱਥਿਆ ਮੈਂ ਬੋਲਦਾ ਹੀ ਨਹੀਂ, ਗਲਤ ਬਿਆਨੀ ਮੈਂ ਕਰਦਾ ਹੀ ਨਹੀਂ। ਕਬੀਰ ਗੂੰਗਾ ਹੁਆ ਬਾਵਰਾ, ਬਾਵਰੇ ਤੋਂ ਮੁਰਾਦ ਭੋਲਾ, ਬਾਵਰੇ ਤੋਂ ਮੁਰਾਦ ਪਾਗਲ ਨਹੀਂ, ਭੋਲਾ। ਮੈਂ ਭੋਲਾ ਹੋ ਗਿਆ, ਬੌਰਾ ਹੋ ਗਿਆ, ਭੋਲਾ ਹੋ ਗਿਆ, ਅੰਦਰੋਂ ਬਾਹਰੋਂ ਇੱਕ ਹੋ ਗਿਆ, ਐਸਾ ਮੈਨੂੰ ਬਾਣ ਲੱਗਿਆ। ਕਬੀਰ ਗੂੰਗਾ ਹੁਆ ਬਾਵਰਾ, ਬਹਿਰਾ ਹੁਆ ਕਾਨ। ਜਿੱਥੇ ਮੈਂ ਗਲਤ ਬਿਆਨੀ ਕਰਦਾ ਨਹੀਂ, ਉੱਥੇ ਮੈਂ ਗਲਤ ਸੁਣਦਾ ਵੀ ਨਹੀਂ। ਹਰ ਇੰਦਰੇ ਦੀ ਆਪਣੀ ਖੁਰਾਕ ਹੈ। ਅਗਰ ਗਲਤ ਭੋਜਨ ਦੀ ਬੁਰਕੀ, ਗੰਦੀ ਕੋਈ ਬਦਬੂਦਾਰ, ਕੋਈ ਗੰਦੀ ਗਿਜ਼ਾ ਮੂੰਹ ਦੇ ਰਾਹੀਂ ਅੰਦਰ ਚਲੀ ਜਾਏ ਤੇ ਸਰੀਰ ਵਾਸਤੇ ਹਾਨੀਕਾਰਕ ਹੋਵੇਗੀ, ਰੋਗਾਂ ਨੂੰ ਜਨਮ ਦੇਵੇਗੀ। ਹਰ ਇੰਦਰੇ ਦੀ ਆਪਣੀ ਖੁਰਾਕ ਹੈ। ਕੰਨਾਂ ਰਾਹੀਂ ਕੋਈ ਗਲਤ ਅੰਦਰ ਚਲਾ ਗਿਆ, ਅੱਖਾਂ ਰਾਹੀਂ ਕੁਝ ਗਲਤ ਅੰਦਰ ਜਾ ਰਿਹਾ ਹੈ, ਜ਼ਬਾਨ ਰਾਹੀਂ ਕੋਈ ਗਲਤ ਅੰਦਰ ਜਾ ਰਿਹਾ ਹੈ, ਖਲੜੀ ਨਾਸਕਾ ਰਾਹੀਂ ਕੁਝ ਗਲਤ ਅੰਦਰ ਜਾ ਰਿਹਾ ਹੈ, ਇਹਨੇ ਵੀ ਹਾਨੀ ਪੈਦਾ ਕਰਨੀ ਹੈ, ਇਹਨੇ ਵੀ ਨੁਕਸਾਨ ਕਰਨਾ ਹੈ। ਇਸ ਵਾਸਤੇ ਭਗਤ ਹਰ ਇੰਦਰੇ ਪ੍ਰਤੀ ਬੜਾ ਸੁਚੇਤ ਹੈ, ਬੜਾ ਸਾਵਧਾਨ ਹੈ। ਤੇ ਸਤਿਗੁਰ ਤੇ ਕਹਿੰਦੇ ਨੇ ਉਸਤਤੀ ਕਰਨ ਲੱਗਿਆਂ ਸਾਵਧਾਨੀ ਤੇ ਚਾਹੀਦੀ ਹੈ। ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਉਸਤਤੀ ਕਰਨਾ ਚਾਹਨਾ, ਰੱਬ ਦਾ ਨਾਂ ਜਪਣਾ ਚਾਹਨਾ ਹੈ, ਤਾਂ ਸਾਵਧਾਨੀ ਪਹਿਲਾ ਕਦਮ ਹੈ। ਅੱਖਾਂ ਰਾਹੀਂ ਕੁਝ ਗਲਤ ਅੰਦਰ ਨਾ ਜਾਏ, ਕੰਨਾਂ ਰਾਹੀਂ ਕੁਝ ਗਲਤ ਅੰਦਰ ਨਾ ਜਾਏ, ਜ਼ਬਾਨ ਦੇ ਬੋਲਾਂ ਰਾਹੀਂ ਕੁਝ ਗਲਤ ਅੰਦਰ ਨਾ ਜਾਏ, ਕਿਉਂਕਿ ਹਰ ਇੱਕ ਦੇ ਸੰਸਕਾਰ ਬਣਨਗੇ। ਇੱਕ ਪਾਸੇ ਤੂੰ ਅੰਦਰ ਇਤਨਾ ਕੂੜਾ ਕਰਕਟ ਜਮ੍ਹਾਂ ਕਰੀ ਜਾਏ, ਇੱਕ ਪਾਸੇ ਤੂੰ ਆਖੇ ਮੈਨੂੰ ਨਾਮ ਦਾ ਰਸ ਮਿਲੇ, ਗੱਲ ਤੇ ਬਹੁਤ ਔਖੀ, ਬਹੁਤ ਔਖੀ। ਤੋ ਕਬੀਰ ਕਹਿੰਦੇ ਨੇ ਗੂੰਗਾ ਹੁਆ ਬਾਵਰਾ, ਬਹਿਰਾ ਹੁਆ ਕਾਨ, ਪਾਉ ਤੇ ਪਿੰਗਲ ਭਇਆ, ਮਾਰਿਆ ਸਤਿਗੁਰ ਬਾਣ। ਸਤਿਗੁਰ ਨੇ ਬਾਣੀ ਦਾ ਐਸਾ ਬਾਣ ਮਾਰਿਆ, ਪੈਰਾਂ ਤੇ ਪਿੰਗਲਾ ਹੋ ਗਿਆ, ਗਲਤ ਪਾਸੇ ਨਹੀਂ ਜਾਂਦਾ। ਗੁਰੂ ਰਾਮਦਾਸ ਜੀ ਮਹਾਰਾਜ ਦਾ ਫਰਮਾਨ, ਅੰਤਰ ਪਿਆਸ ਉਠੀ ਪ੍ਰਭ ਕੇਰੀ, ਸੁਨ ਗੁਰ ਬਚਨ ਮਨ ਤੀਰ ਲਗਈਆ, ਮਨ ਕੀ ਬਿਰਥਾ ਮਨ ਹੀ ਜਾਣੇ, ਅਵਰ ਕੇ ਜਾਣੇ ਕੋ ਪੀਰ ਪਰਈਆ।
ਪਿਆਸ ਪੈਦਾ ਹੋ ਗਈ ਹੈ, ਤੜਪ ਪੈਦਾ ਹੋ ਗਈ ਹੈ, ਇੱਕ ਪੀੜਾ ਦਾ ਜਨਮ ਹੋਇਆ ਹੈ। ਪਰ ਇਸ ਪੀੜਾ ਨੂੰ ਹੁਣ ਉਹ ਕਿਸ ਤਰ੍ਹਾਂ ਜਾਣੇ ਜਿਸ ਨੂੰ ਕਦੀ ਇਹ ਪੀੜਾ ਲੱਗੀ ਨਹੀਂ। ਤੇ ਭਾਈ ਗੁਰਦਾਸ ਜੀ ਕਹਿੰਦੇ ਜਗਤ ਵਿੱਚ ਇਸ ਤਰ੍ਹਾਂ ਦੀ ਹੋਰ ਕੋਈ ਪੀੜਾ ਨਹੀਂ ਹੈ ਜਿਤਨੀ ਇਹ ਹੈ। ਚੋਟ ਚਾਹੇ ਸੰਸਾਰ ਦੇ ਦੁੱਖ ਦੀ ਲੱਗੇ ਤੇ ਚਾਹੇ ਸ਼ਬਦ ਦੇ ਦੁੱਖ ਦੀ ਲੱਗੇ। ਤੁਸੀਂ ਆਖੋਗੇ ਸ਼ਬਦ ਦਾ ਦੁੱਖ ਸ਼ਬਦ ਦੀ ਪੀੜਾ ਹੈ, ਸ਼ਬਦ ਦਾ ਦੁੱਖ ਹੈ। ਸ਼ਬਦ ਦੀ ਚੋਟ ਲੱਗਦਿਆਂ ਬੰਦਾ ਉਦਾਸ ਹੋ ਜਾਏਗਾ, ਉਪਰਾਮ ਹੋ ਜਾਏਗਾ। ਤੇ ਪਹਿਲੀ ਨਿਸ਼ਾਨੀ ਅੰਦਰ ਪੀੜਾ ਪੈਦਾ ਹੋ ਜਾਏਗੀ। ਜਗਤ ਵਿੱਚ ਐਸਾ ਕੁਝ ਵੀ ਨਹੀਂ ਜਿਸ ਤੋਂ ਤ੍ਰਿਪਤੀ ਮਿਲ ਸਕੇ, ਜਗਤ ਵਿੱਚ ਐਸਾ ਕੁਝ ਵੀ ਨਹੀਂ ਜਿਸ ਤੋਂ ਰਸ ਮਿਲ ਸਕੇ। ਸ਼ਬਦ ਦੇ ਚੋਟ ਲੱਗਦਿਆਂ ਇਹ ਬੋਧ ਜਾਗਦਾ ਹੈ, ਇਹ ਪਤਾ ਚੱਲਦਾ ਹੈ। ਤੇ ਮਿਲਣ ਦੀ ਪੀੜਾ, ਬਿਰਹੇ ਦੀ ਪੀੜਾ, ਇਸ ਸਭ ਕੁਝ ਦਾ ਜਨਮ ਹੁੰਦਾ ਹੈ। ਤੋ ਉਦਾਸੀ ਇੱਕ ਸ਼ੁਭ ਲੱਛਣ ਹੈ Parmatma ਦੇ ਮਾਰਗ ਦਾ। ਮਨ ਹੀ ਮਾਏ ਉਦਾਸਾ, ਉਦਾਸ, ਉਪਰਾਮ। ਜਗਤ ਤੋਂ ਚੋਟ ਲੱਗੀ ਹੈ ਚਾਹੇ ਸ਼ਬਦ ਤੋਂ ਚੋਟ ਲੱਗੀ ਹੈ, ਮਨੁੱਖ ਨੂੰ ਇਹ ਜ਼ਿੰਦਗੀ ਕਬੂਲ ਨਹੀਂ ਆਉਂਦੀ। ਜਿਸ ਤਰ੍ਹਾਂ ਦਾ ਜੀ ਰਿਹਾ ਕਬੂਲ ਨਹੀਂ ਆਉਂਦੀ। ਬੰਦਾ ਆਪਣੇ ਹੀ ਮੋਢਿਆਂ ਦੇ ਉੱਤੇ ਕਿਸੇ ਮਿੱਤਰ, ਸੰਬੰਧੀ, ਅਜ਼ੀਜ਼, ਅਕਾਰਬ ਨੂੰ ਕਿਧਰੇ ਮਰਗਟ ਘਾਟ ਲੈ ਗਿਆ ਤੇ ਜੋ ਉਸਦੇ ਮਨ ਦੀ ਹਾਲਤ ਹੁੰਦੀ ਹੈ, ਜੋ ਉਦਾਸੀ, ਜੋ ਨਿਰਾਸ਼ਾ ਉਸਦੇ ਅੰਦਰ ਪੈਦਾ ਹੁੰਦੀ ਹੈ, ਜਗਤ ਕੁਝ ਵੀ ਨਹੀਂ, ਇਹ ਸੰਸਾਰ ਕੁਝ ਵੀ ਨਹੀਂ ਹੈ। ਜੀਣ ਦਾ ਰਸ ਖੋ ਜਾਂਦਾ, ਜ਼ਿੰਦਗੀ ਦਾ ਰਸ ਖੋ ਜਾਂਦਾ। ਤੇ ਮੈਂ ਫਿਰ ਅਰਜ਼ ਕਰਾਂ, ਚਾਹੇ ਸ਼ਬਦ ਦੀ ਚੋਟ ਲੱਗੇ ਤੇ ਚਾਹੇ ਜਗਤ ਤੋਂ ਦੁੱਖ ਦੀ ਕੋਈ ਚੋਟ ਲੱਗੇ, ਬੰਦਾ ਉਪਰਾਮ ਜ਼ਰੂਰ ਹੁੰਦਾ, ਉਦਾਸ ਜ਼ਰੂਰ ਹੁੰਦਾ। ਤੇ ਉਦਾਸ ਹੋਣਾ ਸ਼ੁਭ ਲੱਛਣ ਹੈ, ਧਰਮ ਦੇ ਮਾਰਗ ਦੀ ਪਹਿਲੀ ਨਿਸ਼ਾਨੀ ਹੈ। ਅਗਰ ਜਿਹੜਾ ਸਮਝਦਾ ਇਹ ਜਗ ਮਿੱਠਾ ਅਗਲਾ ਕਿਨੇ ਡਿੱਠਾ, ਜਗਤ ਦੇ ਵਿੱਚ ਬਹੁਤ ਕੁਛ ਹੈ, ਅੱਜ ਮੈਂ ਨਹੀਂ ਤ੍ਰਿਪਤ ਹੋਇਆ ਤੇ ਕੱਲ ਹੋ ਜਾਵਾਂਗਾ, ਅੱਜ ਮੈਨੂੰ ਸੰਸਾਰ ਤੋਂ ਰਸ ਨਹੀਂ ਮਿਲੇ ਤੇ ਕੱਲ ਮਿਲ ਜਾਣਗੇ, ਜਿਸ ਦੀ ਸੋਚਣੀ ਇਸ ਤਰ੍ਹਾਂ ਦੀ ਹੈ, ਖਿਮਾ ਕਰਨੀ, ਅਜੇ ਉਹ ਧਾਰਮਿਕ ਨਹੀਂ ਹੈ, ਚਾਹੇ ਰੋਜ਼ ਗੁਰਦੁਆਰੇ ਆ ਰਿਹਾ, ਅਜੇ ਉਹ ਧਾਰਮਿਕ ਨਹੀਂ ਹੈ, ਚਾਹੇ ਰੋਜ਼ ਬਾਣੀ ਪੜ੍ਹ ਰਿਹਾ, ਅਜੇ ਬਾਣੀ ਦੀ ਚੋਟ ਨਹੀਂ ਲੱਗੀ ਉਸਨੂੰ, ਅਜੇ ਤੀਰ ਨਹੀਂ ਲੱਗਿਆ, ਅਜੇ ਤੇ ਉਹ ਸੋਚਦਾ ਪਿਆ ਜੇ ਜਗਤ ਵਿੱਚ ਹੈ ਐਸਾ ਕੁਝ ਮੈਂ ਤ੍ਰਿਪਤ ਹੋ ਸਕਦਾ, ਇਹ ਗੱਲ ਵੱਖਰੀ, ਚਲੋ ਅੱਜ ਮੈਂ ਨਹੀਂ ਤ੍ਰਿਪਤ ਤੇ ਕੱਲ ਹੋ ਜਾਵਾਂਗਾ, ਅੱਜ ਮੈਂ ਆਨੰਦਿਤ ਨਹੀਂ ਹਾਂ ਤੇ ਕੱਲ ਹੋ ਜਾਵਾਂਗਾ। ਪਰ ਸ਼ਬਦ ਦੀ ਚੋਟ ਲੱਗਦੇ ਇੱਕ ਗੱਲ ਸਮਝ ਚ ਆ ਜਾਂਦੀ ਹੈ, ਜਗਤ ਦੇ ਵਿੱਚ ਐਸਾ ਕੁਝ ਵੀ ਨਹੀਂ ਜਿਸ ਤੋਂ ਮੇਰੀ ਤ੍ਰਿਪਤੀ ਹੋ ਸਕੇ। ਸਹੂਲਤਾਂ ਹੋ ਸਕਦੀਆਂ ਨੇ, ਲੋੜਾਂ ਦੀ ਪੂਰਤੀ ਹੋ ਸਕਦੀ ਹੈ, ਤ੍ਰਿਪਤੀ ਨਹੀਂ ਹੋ ਸਕਦੀ। ਸਮਝ ਪੈ ਜਾਏਗੀ, ਉਦਾਸ ਹੋ ਜਾਏਗਾ, ਉਪਰਾਮ ਹੋ ਜਾਏਗਾ। ਪੂਰਨ ਤੌਰ ਤੇ ਉਦਾਸ ਹੋਇਆ, ਉਪਰਾਮ ਹੋਇਆ ਮਨੁੱਖ ਉਹਦੇ ਅੰਦਰ ਫਿਰ ਦੋ ਤਰ੍ਹਾਂ ਦੀ ਧਾਰਨਾ ਪੈਦਾ ਹੁੰਦੀ ਹੈ। ਅਗਰ ਸਿਰਫ ਦੁੱਖਾਂ ਤੋਂ ਹੀ ਚੋਟ ਲੱਗੀ ਹੈ ਤੇ ਗਿਆਨ ਅੰਦਰ ਨਹੀਂ, ਤਾਂ ਐਸਾ ਬੰਦਾ ਆਤਮਘਾਤ ਕਰਨ ਦੀ ਸੋਚਦਾ ਹੈ, ਖੁਦਕਸ਼ੀ, ਕਿ ਜ਼ਿੰਦਗੀ ਕਬੂਲ ਨਹੀਂ, ਪ੍ਰਵਾਨ ਨਹੀਂ। ਤੇ ਜੇ ਸ਼ਬਦ ਦੀ ਚੋਟ ਲੱਗੀ ਹੈ ਤਾਂ ਫਿਰ ਉਹ ਇਸ ਜੀਵਨ ਨੂੰ ਬਦਲਦਾ ਹੈ। ਜਾਂ ਤੇ ਆਤਮਘਾਤ ਕਰੇਗਾ ਜਾਂ ਆਤਮ ਕ੍ਰਾਂਤੀ ਕਰੇਗਾ, ਜਾਂ ਖੁਦ ਨੂੰ ਬਦਲਣਾ ਹੈ ਜਾਂ ਖੁਦ ਨੂੰ ਖਤਮ ਕਰਨਾ ਹੈ। ਕਿਹੜੀ ਹਾਲਤ ਵਿੱਚ? ਜਦ ਬੰਦਾ ਉਦਾਸ ਹੁੰਦਾ ਹੈ, ਜਦ ਬੰਦਾ ਨਿਰਾਸ਼ ਹੁੰਦਾ ਹੈ, ਜਦ ਬੰਦਾ ਉਪਰਾਮ ਹੁੰਦਾ ਹੈ। ਜਗਤ ਵਿੱਚ ਕੌਣ ਖੁਦਕਸ਼ੀ ਕਰਦੇ ਨੇ? ਜੋ ਉਪਰਾਮ ਹੋ ਗਏ ਨੇ। ਤੇ ਜਗਤ ਵਿੱਚ ਕੌਣ ਆਤਮ ਕ੍ਰਾਂਤੀ ਕਰਦੇ ਨੇ? ਜੋ ਉਪਰਾਮ ਹੋ ਗਏ ਨੇ। ਧਾਰਮਿਕ ਕੌਣ ਬਣੇ ਨੇ? ਜੋ ਉਪਰਾਮ ਹੋਏ ਨੇ। ਜਗਤ ਦੇ ਸਾਰੇ ਸੰਤ ਮਹਾਤਮਾ ਭਗਤਾਂ ਦੀ ਤੁਸੀਂ ਜੀਵਨ ਕਥਾ ਪੜ੍ਹ ਕੇ ਵੇਖ ਲਓ, ਸੰਤਪਣੇ ਦਾ ਜਨਮ ਹੀ ਉਦਾਸੀ ਤੋਂ ਹੋਇਆ। ਜਿਸ ਦਰ ਕਾਰਨ ਫਿਰਾਂ ਉਦਾਸੀ, ਸੋ ਦਰ ਕੋਈ ਆਏ ਕਹੇ, ਗੁਰੂ ਨਾਨਕ ਦੇਵ ਜੀ ਮਹਾਰਾਜ। ਬਨ ਸੇ ਸਗਨ ਸਭੈ ਕਰ ਸਮਝੋ, ਮਨ ਹੀ ਮਾਹੇ ਉਦਾਸਾ। ਘਰ ਨੂੰ ਹੀ ਜੰਗਲ ਸਮਝ ਲੈ, ਘਰ ਨੂੰ ਘਰ ਤੂੰ ਕਿਉਂ ਸਮਝਿਆ? ਘਰ ਵਿੱਚ ਖਾਸ ਕਰਕੇ ਪੁਰਸ਼ ਨੂੰ ਚਾਰ ਪੰਜ ਦਿਨ ਲਗਾਤਾਰ ਬਿਠਾ ਰੱਖੀਏ, ਬਾਹਰ ਨਿਕਲਣ ਹੀ ਨਾ ਦਈਏ, ਬੈਠ ਤੂੰ ਘਰ ਵਿੱਚ, ਇਸੇ ਹੀ ਘਰ ਦੇ ਵਿੱਚ ਰਹਿ। ਚੌਥੇ ਦਿਨ ਘਰ ਖਾਣ ਨੂੰ ਪੈਂਦਾ, ਜੰਗਲ ਪ੍ਰਤੀਤ ਹੋ ਜਾਂਦਾ, ਉਦਾਸ ਹੋ ਜਾਂਦਾ ਬੰਦਾ, ਉਪਰਾਮ ਹੋ ਜਾਂਦਾ। ਉਸ ਉਦਾਸੀ ਨੂੰ, ਉਸ ਉਪਰਾਮਤਾ ਨੂੰ ਬਾਹਰ ਭੱਜ ਦੌੜ ਕੇ ਭੁਲਾ ਛੱਡਦਾ। ਇਸ ਵਾਸਤੇ ਚੇਤਾ ਨਹੀਂ ਰਹਿੰਦਾ। ਸਾਹਿਬ ਕਹਿੰਦੇ ਨੇ ਘਰ ਜੰਗਲ ਹੈ, ਘਰ ਉਜਾੜ ਹੈ, ਉਦਾਸ ਰਹਿ, ਉਪਰਾਮ ਹੋ ਜਾ, ਮਨ ਹੀ ਮਾਏ ਉਦਾਸਾ। ਉਦਾਸ ਬੰਦਾ, ਨਿਰਾਸ਼ ਬੰਦਾ, ਉਪਰਾਮ ਬੰਦਾ ਜਾਂ ਆਤਮਘਾਤ ਕਰੇਗਾ ਜਾਂ ਆਤਮ ਕ੍ਰਾਂਤੀ ਕਰੇਗਾ। ਆਤਮਘਾਤ ਕਰਨਾ, ਖੁਦਕਸ਼ੀ ਕਰਨਾ ਧਰਮ ਦੀ ਦ੍ਰਿਸ਼ਟੀ ਦੇ ਵਿੱਚ ਵੀ ਜੁਰਮ ਹੈ, ਪਾਪ ਹੈ, ਕਾਨੂੰਨ ਦੀ ਦ੍ਰਿਸ਼ਟੀ 'ਚ ਵੀ ਪਾਪ ਹੈ। ਜਿਸ ਨੇ ਜੀਵਨ ਦਿੱਤਾ ਹੈ, ਮਰਨ ਉਸ ਦੇ ਹੱਥ 'ਚ ਹੈ। ਆਤਮਘਾਤ ਕਰੇਗਾ, ਬਹੁਤ ਵੱਡਾ ਗੁਨਾਹ ਹੈ, ਬਹੁਤ ਵੱਡਾ ਪਾਪ ਹੈ, ਬਹੁਤ ਵੱਡੀ ਬੁਜ਼ਦਿਲੀ ਹੈ। ਆਤਮ ਕ੍ਰਾਂਤੀ ਕਰ, ਖੁਦ ਨੂੰ ਬਦਲਣ ਦੀ ਕੋਸ਼ਿਸ਼ ਕਰ। ਤੇ ਮੈਂ ਅਰਜ਼ ਕਰਾਂ, ਜਗਤ ਤੋਂ ਚੋਟ ਖਾ ਕੇ ਵੀ ਕਈਆਂ ਨੇ ਆਪਣੇ ਆਪ ਨੂੰ ਬਦਲਣ ਦੀ ਕੋਸ਼ਿਸ਼ ਕੀਤੀ, ਖੁਦਕਸ਼ੀ ਕਰਨ ਦੀ ਨਹੀਂ। ਜੈਸੇ ਭਰਤਰੀ ਨੂੰ ਸੰਸਾਰ ਤੋਂ ਚੋਟ ਲੱਗੀ ਸੀ, ਸ਼ਬਦ ਦੀ ਚੋਟ ਨਹੀਂ, ਗਿਆਨ ਦੀ ਚੋਟ ਨਹੀਂ ਲੱਗੀ, ਐਨੀ ਮੈਂ ਅਰਜ਼ ਕਰਦਾ। ਭਰਤਰੀ ਦਾ ਸਾਧੂ ਹੋਣਾ, ਭਰਤਰੀ ਦਾ ਸੰਤ ਹੋਣਾ, ਭਰਤਰੀ ਦਾ ਭਗਤ ਹੋਣਾ ਇੱਕ ਚੋਟ ਤੇ ਖੜਾ ਹੈ, ਉਹਨੂੰ ਇੱਕ ਚੋਟ ਲੱਗ ਗਈ। ਕਿਸੇ ਵੈਦ ਨੇ ਬਣਿਆ ਹੋਇਆ ਇੱਕ ਬੜਾ ਕੀਮਤੀ ਕੁਸ਼ਤਾ ਦਿੱਤਾ ਹੈ ਭਰਤਰੀ ਨੂੰ, ਜਿਹਦਾ ਨਾਂ ਅੰਮ੍ਰਿਤ ਫਲ ਸੀ, ਜਿਹਨੂੰ ਖਾਣ ਦੇ ਨਾਲ ਕਹਿੰਦੇ ਨੇ ਕਾਇਆ ਕਲਪ ਹੋ ਜਾਂਦੀ ਸੀ। ਤੇ ਭਰਤਰੀ ਨੇ ਆਪਣੀ ਚਹੇਤੀ ਰਾਣੀ ਪਿੰਗਲਾ ਨੂੰ ਦੇ ਦਿੱਤਾ। ਤੇ ਪਿੰਗਲਾ ਦਾ ਸਨੇਹ ਕੋਚਵਾਨ ਦੇ ਨਾਲ ਸੀ, ਜੋ ਰਥ ਵਿੱਚ ਬਿਠਾ ਕੇ ਰੋਜ਼ ਸੈਰ ਤਫਰੀਹ ਵਾਸਤੇ ਲੈ ਜਾਂਦਾ ਸੀ, ਅੰਮ੍ਰਿਤ ਫਲ ਉਹਨੂੰ ਦੇ ਦਿੱਤਾ।
ਤੇ ਕੋਚਵਾਨ ਨੇ ਉਹ ਫਲ ਵੇਸਵਾ ਨੂੰ ਦੇ ਦਿੱਤਾ ਤੇ ਵੇਸਵਾ ਉਹ ਫਲ ਲੈ ਕੇ ਫਿਰ ਆ ਗਈ ਭਰਤਰੀ ਦੇ ਕੋਲ। ਤੇ ਭਰਤਰੀ ਨੇ ਇਸ ਗੱਲ ਨੂੰ ਬਿਲਕੁਲ ਨਹੀਂ ਛੁਪਾਇਆ। ਭਰਤਰੀ ਦਾ ਜਿਹੜਾ ਗ੍ਰੰਥ ਹੈ ਵੈਰਾਗ ਸ਼ਤਕ, ਉਹਦੇ ਸਭ ਕੁਝ ਉਸਨੇ ਲਿਖਿਆ। ਭਰਤਰੀ ਦੇ ਤਿੰਨ ਗ੍ਰੰਥ ਨੇ, ਵੈਰਾਗ ਸ਼ਤਕ, ਨੀਤੀ ਸ਼ਤਕ ਤੇ ਸ਼ਿੰਗਾਰ ਸ਼ਤਕ। ਕਿਉਂਕਿ ਰਾਜਾ ਰਹਿ ਚੁੱਕਿਆ ਸੀ ਤੇ ਨੀਤੀ ਦਾ ਮਹਾਪੰਡਿਤ ਸੀ, ਉਹਨੇ ਰਾਜਨੀਤੀ ਦੇ ਉੱਤੇ ਵੀ ਇੱਕ ਗ੍ਰੰਥ ਲਿਖਿਆ। ਹਿੰਦੁਸਤਾਨ ਵਿੱਚ ਕੋਈ ਤਿੰਨ ਗ੍ਰੰਥ ਨੇ ਰਾਜਨੀਤੀ ਦੇ, ਬਿਦਰ ਨੀਤੀ ਦਰਪਣ, ਚਾਣਕ ਨੀਤੀ ਦਰਪਣ ਤੇ ਦੂਸਰਾ ਨੀਤੀ ਸ਼ਤਕ, ਤੀਸਰਾ ਭਰਤਰੀ ਦਾ। ਰਾਜਨੀਤੀ ਦੇ ਸੰਬੰਧ ਵਿੱਚ ਇਹਨਾਂ ਤਿੰਨ ਮਹਾਪੁਰਸ਼ਾਂ ਦੇ ਆਪਣੇ ਆਪਣੇ ਬਚਨ ਮਿਲਦੇ ਨੇ। ਭਰਤਰੀ ਚੂੰਕਿ ਰਾਜਾ ਰਹਿ ਚੁੱਕਿਆ ਸੀ, ਇਹਨੇ ਦੂਜਾ ਗ੍ਰੰਥ ਲਿਖਿਆ ਸ਼ਿੰਗਾਰ ਸ਼ਤਕ। ਫਿਰ ਇਹ ਬੈਰਾਗੀ ਬਣਿਆ, ਸਾਧੂ ਬਣਿਆ, ਸੰਤ ਬਣਿਆ, ਘੋਰ ਤਪੱਸਿਆ ਕੀਤੀ। ਇਹਦਾ ਤੀਸਰਾ ਮਹਾਨ ਗ੍ਰੰਥ ਹੈ ਵੈਰਾਗ ਸ਼ਤਕ। ਨੀਤੀ ਸ਼ਤਕ ਲਿਖਣ ਵਾਲਾ, ਸ਼ਿੰਗਾਰ ਸ਼ਤਕ ਲਿਖਣ ਵਾਲਾ ਵੈਰਾਗ ਸ਼ਤਕ ਲਿਖਣ ਤੇ ਕਿਉਂ ਮਜਬੂਰ ਹੋਇਆ ਤੇ ਬੈਰਾਗੀ ਕਿਉਂ ਬਣਿਆ? ਉਹਨੇ ਵੈਰਾਗ ਸ਼ਤਕ ਦੇ ਆਰੰਭ ਦੇ 'ਚ ਹੀ ਲਿਖ ਦਿੱਤਾ ਹੈ ਵੀ ਕਿਸੇ ਨੂੰ ਸ਼ੱਕ ਪਵੇ ਮੈਂ ਰਾਜਾ ਹਾਂ, ਸ਼ਿੰਗਾਰ ਸ਼ਤਕ ਦਾ ਮੈਂ ਲਿਖਾਰੀ ਹਾਂ। ਸ਼ਿੰਗਾਰ ਰਸ ਦੇ ਉੱਤੇ ਉਸਨੇ ਇਤਨਾ ਲਿਖਿਆ ਹੈ ਕਿ ਸ਼ਾਇਦ ਕਿਸੇ ਬੜੇ ਤੋਂ ਬੜੇ ਰਸੀਏ ਨੇ ਵੀ ਇਸ ਢੰਗ ਨਾਲ ਨਾ ਲਿਖਿਆ ਹੋਵੇ ਜਿਸ ਢੰਗ ਨਾਲ ਭਰਤਰੀ ਨੇ ਲਿਖਿਆ। ਤੇ ਨੀਤੀ ਦਾ ਤੇ ਉਹ ਮਹਾਪੰਡਿਤ ਸੀ ਰਾਜਨੀਤੀ ਦਾ, ਇਸ ਵਾਸਤੇ ਰਾਜਨੀਤਿਕ ਗ੍ਰੰਥ ਅਗਰ ਉਸਨੇ ਲਿਖਿਆ ਤਾਂ ਇਹ ਕੋਈ ਬਹੁਤ ਵੱਡੀ ਗੱਲ ਨਹੀਂ। ਵੈਰਾਗ ਸ਼ਤਕ ਲਿਖਿਆ ਤੇ ਆਰੰਭ ਦੇ ਵਿੱਚ ਲਿਖਦਾ ਹੈ, ਜਿਨ ਕੋ ਚਿਤ ਮੈਂ ਨਿਤ ਮੈਂ ਚਿਤ ਮੋ ਤਿਨ ਕੀ ਤਨ ਮੋਹ ਤਨ ਮਾਇ ਰਤੀ ਨਾ, ਵੋ ਆਨ ਪੁਮਾਨ ਕੇ ਸੰਗ ਰਤੀ ਫੁਨ ਤਾ ਮਨ ਮੈਂ ਗਨ ਕਾ ਗ੍ਰਹਿ ਕੀਨਾ, ਧ੍ਰਿਗ ਹੈ ਅਬਲਾ ਬ੍ਰਿਧ ਕੰਦਰਪ ਪੇ ਔਰ ਮੋਇ ਧਿਕਾਰ ਜੋ ਮਾਰ ਅਧੀਨਾ, ਇਸ ਰੀਤ ਸਮੂਹ ਕੀ ਪ੍ਰੀਤ ਤਜੀ ਨਿਰਪ ਹੋਏ ਜੋਗੀਸ਼ਵਰ ਈਸ਼ਵਰ ਚੀਨਾ। ਕਹਿੰਦਾ ਹੈਗਾ ਤੇ ਮੈਂ ਰਾਜਾ ਸੀ, ਪਰ ਇੱਕ ਚੋਟ ਲੱਗ ਗਈ। ਜਿਨ ਕੋ ਨਿਤ ਮੈਂ ਚਿਤ ਮੈਂ ਚਿਤ ਮੋ ਤਿਨ ਕੀ ਤਨ ਮੋ ਤਨ ਮਾਹੇ ਰਤੀ ਨਾ, ਜੋ ਮੇਰੇ ਨਿਤਾ ਪ੍ਰਤੀ ਚਿੱਤ ਦੇ ਚ ਵਸੀ ਹੋਈ ਸੀ ਉਹਦੇ ਚਿੱਤ ਦੇ ਚ ਮੈਂ ਨਹੀਂ ਸੀ, ਉਹਦੇ ਚਿੱਤ ਦੇ ਚ ਕੋਚਵਾਨ ਸੀ ਤੇ ਕੋਚਵਾਨ ਦੇ ਚਿੱਤ ਦੇ ਚ ਵੇਸਵਾ ਸੀ ਤੇ ਵੇਸਵਾ ਦੇ ਚਿੱਤ ਦੇ ਚ ਧਨ ਸੀ। ਕਹਿੰਦਾ ਇਹ ਹਾਲ ਮੈਂ ਜਗਤ ਦਾ ਵੇਖਿਆ, ਇਹ ਦ੍ਰਿਸ਼ਟੀ ਮੈਂ ਜਗਤ ਤੇ ਮਾਰੀ, ਤਾਂ ਇਸ ਰੀਤ ਸਮੂਹ ਕੀ ਪ੍ਰੀਤ ਤਜੀ, ਇਹ ਰੀਤ ਹੀ ਛੱਡ ਦਿੱਤੀ ਮੈਂ, ਇਹ ਪ੍ਰੀਤ ਹੀ ਛੱਡ ਦਿੱਤੀ ਮੈਂ। ਇਸ ਰੀਤ ਸਮੂਹ ਕੀ ਪ੍ਰੀਤ ਤਜੀ ਨਿਰਪ ਹੋਏ ਜੋਗੀਸ਼ਵਰ ਈਸ਼ਵਰ ਚੀਨਾ। ਹੈਗਾ ਤੇ ਮੈਂ ਨਿਰਪ, ਨਿਰਪ ਕਹਿੰਦੇ ਰਾਜੇ, ਹੈਗਾ ਤੇ ਮੈਂ ਰਾਜਾ ਸੀ, ਉਜੈਨ ਦਾ ਰਾਜਾ, ਮਹਾਨਗਰੀ ਦਾ ਮੈਂ ਰਾਜਾ ਸੀ, ਬਹੁਤ ਮੇਰਾ ਠਾਠ ਬਾਠ ਸੀ, ਲੇਕਿਨ ਚੋਟ ਖਾ ਗਿਆ ਮਨ, ਇਸ ਪ੍ਰੀਤ ਨੂੰ ਛੱਡ ਦਿੱਤਾ, ਚੋਟ ਲੱਗ ਗਈ। ਜਗਤ ਵਿੱਚ ਕੁਝ ਵੀ ਨਹੀਂ ਹੈ, ਕਿਸ ਵਾਸਤੇ ਜੀਵਣਾ, ਕੋਈ ਕਿਸੇ ਵਾਸਤੇ ਨਹੀਂ ਜੀਵਦਾ, ਚੋਟ ਲੱਗ ਗਈ। ਇਸ ਰੀਤ ਸਮੂਹ ਕੀ ਪ੍ਰੀਤ ਤਜੀ, ਨਿਰਭਉ ਹੋਏ ਜੋਗੀਸ਼ਵਰ, ਈਸ਼ਵਰ ਚੀਨਾ। ਜੋਗੀਸ਼ਵਰ ਬਣ ਗਿਆ, ਸਾਧੂ ਬਣ ਗਿਆ, ਸੰਤ ਬਣ ਗਿਆ, ਈਸ਼ਵਰ ਦਾ ਚਿੰਤਨ ਕਰਨ ਲੱਗ ਪਿਆ। ਪਰ ਚੋਟ ਮੈਂ ਅਰਜ਼ ਕਰਾਂ ਸ਼ਬਦ ਤੋਂ ਨਹੀਂ ਲੱਗੀ, ਗਿਆਨ ਤੋਂ ਨਹੀਂ ਲੱਗੀ, ਘਰ ਤੋਂ ਲੱਗੀ। ਘਰ ਦੇ ਦੁੱਖ ਨੇ ਸਾਧੂ ਬਣਾ ਦਿੱਤਾ। ਤੇ ਘਰ ਦਾ ਦੁੱਖ ਆਤਮਘਾਤ ਕਰਨ ਤੇ ਵੀ ਮਜਬੂਰ ਕਰ ਸਕਦਾ ਹੈ, ਬੰਦਾ ਖੁਦਕਸ਼ੀ ਵੀ ਕਰ ਲੈਂਦਾ ਹੈ। ਉਦਾਸ ਹਾਲਤ ਵਿੱਚ, ਨਿਰਾਸ਼ ਹਾਲਤ ਵਿੱਚ, ਅਤਿਅੰਤ ਪੀੜਾ ਦੀ ਹਾਲਤ ਵਿੱਚ ਜਦ ਬੰਦੇ ਨੂੰ ਬਹੁਤ ਚੋਟ ਲੱਗੀ ਹੈ, ਜਾਂ ਆਤਮ ਕ੍ਰਾਂਤੀ ਕਰੇਗਾ ਜਾਂ ਆਤਮਘਾਤ ਕਰੇਗਾ। ਸਾਰੀ ਦੁਨੀਆ ਵਿੱਚ ਖੁਦਕਸ਼ੀ ਮੌਜੂਦ ਹੈ, ਹਾਲਾਂਕਿ ਕਾਨੂੰਨ ਦੀ ਬੰਦਿਸ਼ ਮੌਜੂਦ ਹੈ, ਲੇਕਿਨ ਖੁਦਕਸ਼ੀ ਵੀ ਮੌਜੂਦ ਹੈ, ਸਾਰੀ ਦੁਨੀਆ 'ਚ ਮੌਜੂਦ ਹੈ। ਤੋ ਜਾਂ ਖੁਦਕਸ਼ੀ ਕਰੇਗਾ ਜਾਂ ਫਿਰ ਖੁਦ ਨੂੰ ਬਦਲੇਗਾ, ਦੋ ਰਸਤੇ ਨੇ, ਹੋਰ ਤੀਜਾ ਕੋਈ ਰਸਤਾ ਨਹੀਂ। ਤੇ ਮੈਂ ਫਿਰ ਅਰਜ਼ ਕਰਾਂ, ਧਰਮ ਦਾ ਜਨਮ ਵੀ ਉਦਾਸੀ ਤੋਂ ਹੈ, ਨਿਰਾਸ਼ਾ ਤੋਂ ਹੈ, ਉਂਝ ਨਹੀਂ। ਜਿਹੜਾ ਆਖੇ ਜਗਤ ਵਿੱਚ ਬਹੁਤ ਕੁਛ ਹੈ, ਬੜਾ ਰਸ ਪਿਆ, ਚਲੋ ਅੱਜ ਨਹੀਂ ਮਿਲਿਆ ਰਸ, ਕੱਲ੍ਹ ਸਹੀ। ਬੜੇ ਸੁੱਖ ਨੇ ਸੰਸਾਰ ਵਿੱਚ, ਅੱਜ ਨਹੀਂ ਮਿਲੇ, ਚਲੋ ਕੱਲ੍ਹ ਸਹੀ। ਬੜਾ ਆਨੰਦ ਹੈ ਜਗਤ ਦੇ, ਚਲੋ ਅੱਜ ਨਹੀਂ ਮਿਲਿਆ ਤੇ ਕੱਲ੍ਹ ਸਹੀ। ਇਸ ਤਰ੍ਹਾਂ ਦੇ ਬੰਦੇ ਨੂੰ ਧਾਰਮਿਕ ਨਹੀਂ ਬਣਾਇਆ ਜਾ ਸਕਦਾ। ਬੰਦਾ ਧਾਰਮਿਕ ਉਹ ਬਣੇਗਾ ਜੋ ਜਗਤ ਤੋਂ ਉਪਰਾਮ ਹੋ ਗਿਆ, ਜਿਹਨੂੰ ਇਹ ਸਮਝ ਆ ਗਈ ਕਿ ਮੇਰੀ ਲੋੜਾਂ ਦੀ ਪੂਰਤੀ ਹੋ ਸਕਦੀ ਹੈ, ਤ੍ਰਿਪਤੀ ਨਹੀਂ ਹੋਵੇਗੀ। ਸਿਰਫ ਲੋੜਾਂ ਦੀ ਪੂਰਤੀ ਹੋ ਸਕਦੀ ਹੈ, ਸਿਰਫ ਸਹੂਲਤਾਂ ਮੈਨੂੰ ਮਿਲ ਸਕਦੀਆਂ ਨੇ, ਆਨੰਦ ਨਹੀਂ ਮਿਲੇਗਾ, ਪਰਮ ਰਸ ਨਹੀਂ ਮਿਲੇਗਾ। ਅਗਰ ਇਸ ਤਰ੍ਹਾਂ ਦੀ ਸਮਝ ਆ ਗਈ ਹੈ ਤਾਂ ਇਹ ਸਮਝ ਵੀ ਆਏਗੀ ਚੋਟ ਨਾਲ, ਸ਼ਬਦ ਦੀ ਕੋਈ ਚੋਟ ਲੱਗੇ, ਉਦਾਸ ਹੋ ਜਾਏਗਾ ਬੰਦਾ, ਉਪਰਾਮ ਹੋ ਜਾਏਗਾ ਬੰਦਾ। ਬੇਸ਼ਤਰ ਹਿੰਦੁਸਤਾਨ ਦੇ ਸਾਧੂ ਕੋਈ ਘਰ ਦੀ ਵਿਪਤਾ ਤੋਂ ਹੀ ਬਣੇ ਸਨ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਹਨਾਂ ਦਾ ਜ਼ਿਕਰ ਵੀ ਕੀਤਾ ਹੈ। ਧੂੰਅਰ ਤਾਪ ਗੇਰੀ ਕੇ ਬਸਤਾ, ਅਪਦਾ ਕਾ ਮਾਰਾ ਗ੍ਰਹਿ ਤੇ ਨਸਤਾ। ਕੋਈ ਅਪਦਾ ਸੀ, ਕੋਈ ਚੋਟ ਲੱਗ ਗਈ, ਕੋਈ ਦੁੱਖ, ਕੋਈ ਘਟਨਾ ਇਸ ਢੰਗ ਦੀ ਘਟ ਗਈ। ਸਾਹਿਬ ਕਹਿੰਦੇ ਨੇ ਗੇਰਵੇ ਬਸਤਰ ਪਹਿਨ ਲੈ, ਭਗਵਾ ਚੋਲਾ ਧਾਰਨ ਕਰ ਲਿਆ, ਸਾਧੂਆਂ ਵਾਲਾ ਬਾਣਾ ਪਹਿਨ ਕੇ ਇੱਕਦਮ ਤਿਆਗੀ ਹੋ ਗਏ, ਗੋਸ਼ਾ ਤਨਹਾਈ 'ਚ ਚਲੇ ਗਏ, ਕੋਈ ਚੋਟ ਲੱਗੀ ਹੈ। ਇਹ ਗੱਲ ਵੱਖਰੀ ਹੈ ਕਿ ਚੋਟ ਸੰਸਾਰ ਤੋਂ ਹੀ ਲੱਗੀ ਹੈ, ਗਿਆਨ ਦੀ ਨਹੀਂ ਚੋਟ, ਸ਼ਬਦ ਦੀ ਨਹੀਂ ਚੋਟ। ਬੇਸ਼ਤਰ ਸਾਧੂ, ਇੰਜ ਕਹਿ ਲਓ ਸੌ ਦੇ ਚ ਨੱਬੇ ਸਾਧੂ ਜਿਹੜੇ ਇਸ ਤਰ੍ਹਾਂ ਦੇ ਬਣੇ ਹੋਏ ਨੇ ਹਿੰਦੁਸਤਾਨ ਦੇ, ਘਰ ਤੋਂ ਚੋਟ ਲੱਗੀ ਹੈ।
ਇਹ ਗੱਲ ਵੱਖਰੀ ਹੈ ਕਿ ਘਰ ਵਿੱਚ ਪੀੜਾ ਕੀ ਸੀ, ਲੇਕਿਨ ਘਰ ਦੀ ਕਿਸੇ ਪੀੜਾ ਨੇ ਉਹਨਾਂ ਨੂੰ ਸਾਧੂ ਬਣਾਇਆ। ਅੱਜ ਵੀ ਅਨੇਕਾਂ ਸਾਧੂ ਇਸ ਢੰਗ ਦੇ ਨਾਲ ਬਣਦੇ ਨੇ, ਸਿਰਫ ਦਸ ਫੀਸਦੀ ਜਿਨ੍ਹਾਂ ਨੂੰ ਕੋਈ ਗਿਆਨ ਦੀ ਚੋਟ ਲੱਗੀ ਹੋਵੇ, ਸ਼ਬਦ ਦੀ ਚੋਟ ਲੱਗੀ ਹੋਵੇ, ਨੱਬੇ ਫੀਸਦੀ ਦੁੱਖ ਦੀ ਚੋਟ, ਸੰਸਾਰ ਦੀ ਪੀੜਾ ਦੀ ਚੋਟ। ਮਹਾਰਾਜ ਕਹਿੰਦੇ ਨੇ ਧੂੰਆਂ ਤਾਪ ਗੇਰੀ ਕੇ ਬਸਤਾ, ਆਪਦਾ ਕਾ ਮਾਰਾ ਗ੍ਰਹਿ ਤੇ ਨਸਤਾ। ਤਾਂ ਮੈਂ ਅਰਜ਼ ਕਰਾਂ, ਜਦ ਇਸ ਤਰ੍ਹਾਂ ਦੇ ਉਦਾਸੀ ਬੰਦਿਆਂ ਕੋਲ, ਬੈਰਾਗੀ ਬੰਦਿਆਂ ਕੋਲ ਸਤਿਗੁਰ ਗਏ ਨੇ, ਤੋ ਜਾਮਾ ਬੈਰਾਗੀਆਂ ਵਾਲਾ ਪਹਿਨ ਲਿਆ, ਕਿਉਂਕਿ ਉਹਨਾਂ ਨੇ ਕਸਮ ਚੁੱਕੀ ਸੀ ਅਸੀਂ ਗ੍ਰਸਤੀ ਕੋਲ ਉਪਦੇਸ਼ ਨਹੀਂ ਲੈਣਾ, ਗ੍ਰਸਤੀ ਕੋਲੋਂ ਰੱਬ ਦੀ ਗੱਲ ਨਹੀਂ ਸੁਣਨੀ। ਸਤਿਗੁਰ ਨੇ ਉਦਾਸੀ ਜਾਮਾ ਪਹਿਨ ਲਿਆ। ਸਿੱਧ ਗੋਸ਼ਟ ਵਿੱਚ ਬਕਾਇਦਾ ਜ਼ਿਕਰ ਹੈ, ਕਿਸ ਕਾਰਨ ਗ੍ਰਹਿ ਤਜਿਓ ਉਦਾਸੀ, ਕਿਸ ਕਾਰਨ ਇਹ ਭੇਖ ਨਿਵਾਸੀ, ਕਿਸ ਵਖਰ ਕੇ ਤੁਮ ਵਣਜਾਰੇ, ਕਿਉ ਕਰ ਸਾਥ ਲੰਘਾਇਓ ਪਾਰੇ। ਸਤਿਗੁਰ ਨੂੰ ਇਹ ਪਤਾ ਸੀ ਇਹ ਉਦਾਸੀ ਲੋਕ, ਇਹ ਉਪਰਾਮ ਬੰਦੇ ਜੋ ਜਗਤ ਤੋਂ ਬਹੁਤ ਵੱਡੀ ਚੋਟ ਖਾ ਚੁੱਕੇ ਨੇ, ਨਾਲੇ ਇਹਨਾਂ ਦੀ ਧਾਰਨਾ ਬਣ ਗਈ ਹੈ ਕਿ ਸਾਨੂੰ ਕੋਈ ਉਹ ਸਮਝਾਵੇ ਜਿਹੜਾ ਉਦਾਸੀ ਹੋਵੇ, ਜਿਹੜਾ ਤਿਆਗੀ ਹੋਵੇ। ਤਾਂ ਸਤਿਗੁਰ ਨੇ ਉਸ ਤਰ੍ਹਾਂ ਦਾ ਜਾਮਾ ਪਹਿਨ ਲਿਆ ਵੀ ਠੀਕ ਹੈ, ਜਿਸ ਬਾਣੀ ਤੁਸੀਂ ਗੱਲ ਸੁਣਨਾ ਚਾਹੁੰਦੇ ਹੋ ਸੁਣ ਲਓ। ਸਤਿਗੁਰਦੇਵ ਜੀ ਮਹਾਰਾਜ ਕਰਤਾਰਪੁਰ ਆਏ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਬਾਬਾ ਆਇਆ ਕਰਤਾਰਪੁਰ, ਵੇਖ ਉਦਾਸੀ ਸਗਲ ਉਤਾਰਾ, ਪੈਰ ਸੰਸਾਰੀ ਕੱਪੜੇ ਮੰਜੀ ਬੈਠ ਕੀਆ ਅਵਤਾਰਾ। ਸਾਰੇ ਗ੍ਰਸਤੀਆਂ ਦਾ ਇਕੱਠ ਸੀ ਤੇ ਘਰ ਵਿੱਚ ਆ ਗਏ ਸਤਿਗੁਰੂ, ਗ੍ਰਸਤੀਆਂ ਵਾਲਾ ਚੋਲਾ ਪਹਿਨ ਲਿਆ, ਗ੍ਰਸਤੀਆਂ ਵਾਲੇ ਕੱਪੜੇ ਪਹਿਨ ਲਏ। ਜਾਣਾ ਸੀ ਮੱਕੇ, ਤੇ ਸਤਿਗੁਰ ਨੂੰ ਪਤਾ ਸੀ ਕਿ ਮੁਸਲਮਾਨ ਨੇ ਮੁਸਲਮਾਨ ਤੋਂ ਬਿਨਾਂ ਦੀਕਸ਼ਾ ਨਹੀਂ ਲੈਣੀ, ਮੁਸਲਮਾਨ ਨੇ ਰੱਬ ਦੀ ਗੱਲ ਮੁਸਲਮਾਨ ਤੋਂ ਹੀ ਸੁਣਨੀ ਹੈ, ਦੂਜੇ ਤੀਜੇ ਤੋਂ ਨਹੀਂ ਸੁਣਨੀ। ਉਹਦੀ ਮਨੋਤ ਐਸੀ ਹੈ, ਉਹਦੀ ਧਾਰਨਾ ਐਸੀ ਹੈ। ਤੋ ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਨੇ, ਸਤਿਗੁਰ ਨੇ ਭੇਖ ਜਿਹੜਾ ਧਾਰਨ ਕੀਤਾ ਹੋਵੇ, ਆਸਾ ਹੱਥ ਕਿਤਾਬ ਕਛ ਕੂਜ਼ਾ ਬਾਂਗ ਮੁਸੱਲਾ ਧਾਰੀ। ਮੁਸੱਲਾ ਵੀ ਰੱਖ ਲਿਆ, ਕੂਜ਼ਾ ਵੀ ਰੱਖ ਲਿਆ, ਚੋਲਾ ਵੀ ਸੂਫੀਆਂ ਵਾਲਾ ਪਹਿਨ ਲਿਆ, ਤੇ ਬਗਲ ਦੇ ਜਿਹੜੀ ਕਿਤਾਬ ਸੀ, ਲੋਕਾਂ ਨੂੰ ਤਾਂ ਇੰਜ ਭੁਲੇਖਾ ਲੱਗਿਆ ਕੁਰਾਨ ਸ਼ਰੀਫ ਹੈ, ਕੁਰਾਨ ਸ਼ਰੀਫ ਨਹੀਂ ਸੀ। ਭਰਮਣ ਕਰਦੇ ਹੋਇਆਂ ਜਿੱਥੇ ਸਤਿਗੁਰ ਨੂੰ ਬਾਣੀ, ਖਸਮ ਦੀ ਬਾਣੀ ਫੁਰਦੀ ਸੀ, ਅਲਹਾਮ ਹੁੰਦਾ ਸੀ, ਆਪ ਲਿਖ ਲੈਂਦੇ ਸਨ। ਤੇ ਉਸੇ ਪੋਥੀ ਦੇ ਸਤਿਗੁਰਾਂ ਨੇ ਭਗਤਾਂ ਦੀ ਬਾਣੀ ਵੀ ਸੰਗ੍ਰਹਿ ਕੀਤੀ। ਥਾਂ ਥਾਂ ਤੇ ਭਰਮਣ ਕਰਕੇ ਭਗਤਾਂ ਦੇ ਬੋਲ ਆਪ ਨੇ ਇਕੱਤਰ ਕੀਤੇ, ਇਕੱਠੇ ਕੀਤੇ। ਗੱਲ ਬਹੁਤ ਲੰਬੀ ਚਲੀ ਗਈ, ਸਮਾਂ ਮੈਂ ਤੁਹਾਡਾ ਇਸੇ ਜੋ ਹੈ ਲੈ ਗਿਆ। ਮੁਖਤਸਰ ਅਰਜ਼ ਇਹ ਕਿ ਜਿੰਨੇ ਭਗਤ ਮਿਲੇ, ਗੁਰੂ ਨਾਨਕ ਦੀ ਆਤਮਾ ਸਾਰਿਆਂ ਨਾਲ ਸਹਿਮਤ, ਚਾਹੇ ਉਹ ਕਬੀਰ, ਚਾਹੇ ਫਰੀਦ ਨੇ, ਰਾਮਾਨੰਦ ਨੇ, ਪਰਮਾਨੰਦ ਨੇ, ਤ੍ਰਿਲੋਚਨ ਨੇ, ਬੈਣੀ ਨੇ, ਭੀਖਣ ਨੇ, ਸਦਨਾ ਨੇ, ਸੈਣ ਨੇ। ਮੈਂ ਫਿਰ ਅਰਜ਼ ਕਰਾਂ, ਭਾਈ ਗੁਰਦਾਸ ਜੀ ਨੇ ਜਿਹੜਾ ਇਹ ਲਿਖਿਆ ਹੈ ਕਿ ਇੱਕ ਮੁਲਕ ਦੇ ਦੋ ਬਾਦਸ਼ਾਹ ਨਹੀਂ ਹੋ ਸਕਦੇ, ਪਰ ਇੱਕ ਮਸਜਿਦ ਦੇ ਵਿੱਚ ਵੀਹ ਫਕੀਰ ਰਹਿ ਸਕਦੇ ਨੇ।
ਉਹਨਾਂ ਦੀ ਲੰਬੀ ਚੌੜੀ ਪੌੜੀ, ਮੁਖਤਸਰ ਮੈਂ ਅਰਜ਼ ਕਰਾਂ। ਉਹ ਕਹਿੰਦੇ ਨੇ ਇੱਕ ਮਸਜਿਦ ਦੇ ਵਿੱਚ ਵੀਹ ਫਕੀਰ ਰਹਿ ਸਕਦੇ ਨੇ, ਕੋਈ ਝਗੜਾ ਨਹੀਂ ਹੋ ਸਕਦਾ, ਪਰ ਇੱਕ ਬਹੁਤ ਵੱਡਾ ਮੁਲਕ ਹੋਵੇ, ਦੋ ਬਾਦਸ਼ਾਹ ਨਹੀਂ ਹੋ ਸਕਦਾ। ਇਸ ਵਾਸਤੇ ਸ਼ਿਖਰ ਦਾ ਜਿਹੜਾ ਅਹੁਦਾ ਹੈ ਰਾਜਨੀਤਿਕ ਦੁਨੀਆ 'ਚ ਇੱਕੋ ਹੀ ਹੁੰਦਾ, ਦੋ ਨਹੀਂ ਹੁੰਦੇ। ਚੋਟੀ ਦਾ ਅਹੁਦਾ ਹਰ ਮੁਲਕ ਦੇ ਇੱਕੋ ਹੀ ਹੋਵੇਗਾ, ਦੋ ਨਹੀਂ ਹੋਣਗੇ। ਦੋ ਵਾਸਤੇ ਥਾਂ ਹੀ ਕੋਈ ਨਹੀਂ ਰਾਜਨੀਤੀ ਦੇ ਵਿੱਚ, ਦੂਜੇ ਵਾਸਤੇ ਥਾਂ ਹੀ ਕੋਈ ਨਹੀਂ। ਜਿੱਥੇ ਦੂਜੀ ਵਾਸ ਦੂਜੇ ਵਾਸਤੇ ਥਾਂ ਕੋਈ ਨਹੀਂ ਰਾਜਨੀਤੀ, ਤੇ ਜਿੱਥੇ ਹਜ਼ਾਰਾਂ ਵੀ ਪਿਆਰ ਨਾਲ ਬੈਠ ਸਕਣ, ਧਰਮ। ਇੰਨੀ ਮੈਂ ਅਰਜ਼ ਕਰਾਂ। ਤੇ ਜਦ ਧਰਮ ਦੇ ਵਿੱਚ ਵੀ ਕੋਈ ਥਾਂ ਨਾ ਰਵੇ ਤਾਂ ਧਰਮ ਧਰਮ ਨਹੀਂ ਹੈ, ਰਾਜਨੀਤੀ ਹੈ। ਜਿਸ ਹਿਰਦੇ ਵਿੱਚ ਦੂਜੇ ਵਾਸਤੇ ਥਾਂ ਨਹੀਂ, ਰਾਜਨੀਤੀ, ਤੇ ਜਿਹੜਾ ਹਿਰਦਾ ਸਾਰਿਆਂ ਲਈ ਖੁੱਲ੍ਹਾ ਹੈ, ਇਹ ਧਰਮ। ਧਰਮ ਨੀਤੀ ਦੀ ਇਹ ਪਹਿਚਾਣ।